ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲ ਕ੍ਰਿਸ਼ਨ ਸ਼ਰਮਾ ਵੱਲੋਂ ਲਗਾਤਾਰ ਆਪਣੀ ਸੇਵਾਵਾਂ ਨੂੰ ਜਾਰੀ ਰੱਖਦਿਆਂ 22 ਸਾਲਾਂ ਤੋਂ ਹਰ ਸ਼ਨੀਵਾਰ ਨੂੰ 34 ਨੰਬਰ ਪਿੱਲਰ ਬਟਾਲਾ ਰੋਡ ਵਿੱਚ ਕੱਚੀ ਸਬਜ਼ੀਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਹ ਕਮਜ਼ੋਰ ਇਲਾਕਿਆਂ ਵਿੱਚ ਵੀ ਇਹ ਸਬਜ਼ੀਆਂ ਦੀ ਸੇਵਾ ਦਿੱਤੀ ਜਾਂਦੀ ਹੈ ਤੇ ਲੋਕ ਹੋਰ ਵੀ ਕਈ ਸੇਵਾਵਾਂ ਵਾਸਤੇ ਆਉਂਦੇ ਰਹਿੰਦੇ ਹਨ, ਪਰ ਇੱਥੇ ਬਾਬੇ ਨਾਨਕ ਦੇ ਨਾਂ ਤੇ ਸੇਵਾ ਦਿੱਤੀ ਜਾਂਦੀ ਹੈ ਤੇ ਕੋਈ ਵੀ ਇੱਥੋਂ ਖਾਲੀ ਹੱਥ ਨਹੀਂ ਜਾਂਦਾ। ਉਹਨਾਂ ਆਖਿਆ ਕਿ ਜਦ ਤੱਕ ਮੇਰਾ ਸਰੀਰ ਚੱਲੇਗਾ, ਇਹ ਸੇਵਾ ਨਾਲ ਦੀ ਨਾਲ ਚੱਲਦੀ ਰਹੇਗੀ। ਨੌਜਵਾਨ ਪੀੜ੍ਹੀ ਅੱਗੇ ਵੀ ਉਹਨਾਂ ਅਪੀਲ ਕੀਤੀ ਹੈ ਕਿ ਨਸ਼ਾ ਛੱਡ ਕੇ ਦੇਸ਼ ਦੀ ਸੁਰੱਖਿਆ ਅਤੇ ਪਰਿਵਾਰ ਤੇ ਧਾਰਮਿਕ ਕੰਮਾਂ ਵਿੱਚ ਆਪਣਾ ਯੋਗਦਾਨ ਪਾਉਣ।
ਜੋ ਕਿ ਤੁਸੀਂ ਲੰਬੇ ਸਮੇਂ ਤੋਂ Fastway ਚੈਨਲ ਰਾਹੀਂ ਦੇਖ ਰਹੇ ਹੋ ਕਿ 22 ਸਾਲਾਂ ਤੋਂ ਲਗਾਤਾਰ ਮੈਂ ਕੱਚੀ ਸਬਜ਼ੀਆਂ ਜਿਹੜੀਆਂ ਲੋਕਾਂ ਦੀ ਸੇਵਾ ਵਾਸਤੇ ਫ੍ਰੀ ਵੰਡਦਾ। ਸੋ ਮੈਂ ਇਹ ਜੋ ਵੀ ਕੰਮ ਕਰ ਰਿਹਾ, ਬਾਬੇ ਨਾਨਕ ਜੀ ਨੂੰ ਅੱਗੇ ਰੱਖ ਕੇ ਕਰ ਰਿਹਾ, ਕਿਉਂਕਿ ਉਹਨਾਂ ਨੇ 13 13 ਕੀਤੀਆਂ ਸੀ। ਇੱਥੇ ਤੁਸੀਂ ਦੇਖ ਸਕਦੇ ਕਿ ਉਹਨਾਂ ਦੇ ਨਾਂ ਤੇ ਜਿਹੜਾ ਕੱਚੀ ਸਬਜ਼ੀਆਂ ਦਾ ਲੰਗਰ ਲੱਗਦੇ ਆ, ਉਹ ਲਗਾਤਾਰ ਕੋਈ ਤੋਲਿਆ ਨਹੀਂ ਜਾਂਦਾ, ਨਾ ਹੀ ਕਿਸੇ ਕੋਲੋਂ ਕੋਈ ਪੈਸਾ ਜਾਂ ਫੰਡ ਲਿਆ ਜਾਂਦਾ। ਇਹ ਫ੍ਰੀ ਸੇਵਾ ਹੈ ਤੇ ਬਾਬੇ ਨਾਨਕ ਜੀ ਦੇ ਨਾਂ ਤੋਂ ਹੀ ਵੰਡੀ ਜਾਂਦੀ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭੀੜ ਹੁੰਦੀ ਹੈ, ਉਹਦੇ ਬਾਵਜੂਦ ਵੀ ਕਦੀ ਸਬਜ਼ੀਆਂ ਮੁੱਕੀਆਂ ਨਹੀਂ। ਸੋ ਮੈਂ ਫੇਰ ਵੀ ਲਗਾਤਾਰ ਹਮੇਸ਼ਾ ਹੀ ਜਿਹੜੇ ਸਮਾਜ ਸੇਵਕ ਨੇ, ਉਹਨਾਂ ਨੂੰ ਅਪੀਲ ਕਰਦਾ ਹੈ ਕਿ 34 ਨੰਬਰ ਪਿੱਲਰ ਬਟਾਲਾ ਰੋਡ ਦੇ ਵਿੱਚ ਜ਼ਰੂਰਤਮੰਦਾਂ ਨੂੰ ਜ਼ਰੂਰ ਭੇਜੋ, ਤਾਂ ਕਿ ਉਹ ਇੱਕ ਹਫ਼ਤੇ ਦੀ ਸਬਜ਼ੀ ਜਿਹੜੀ ਹੈ ਲਗਾਤਾਰ ਆਪਣੇ ਘਰ ਵਾਸਤੇ ਲਿਜਾ ਸਕਦੇ ਨੇ।